ਸੰਤਨ ਹਾਥ ਰਾਖੀ ਕੂੰਜੀ। ਜਿੱਥੇ ਅਨਹਦ ਬਾਣੀ ਦੀ ਪੂੰਜੀ ਪ੍ਰਗਟ ਹੁੰਦੀ ਹੈ, ਸੰਤਾਂ ਦਾ ਮਨ ਉਸ ਅਨਹਦ ਬਾਣੀ ਦੇ ਵਿੱਚ ਸਮਾਇਆ ਹੁੰਦਾ ਹੈ। ਤਾਂ ਹੀ ਤਾਂ ਉਹ ਕਹਿੰਦੇ ਐ, ਅਨਹਦ ਸੁਣੋ ਵਡਭਾਗੀਓ ਸਗਲ ਮਨੋਰਥ। ਜਿਨ੍ਹਾਂ ਨੂੰ ਅਨਹਦ ਸੁਣਨ ਲੱਗ ਗਿਆ, ਉਹ ਵੱਡੇ ਭਾਗਾਂ ਵਾਲੇ ਸੰਤ ਨੇ, ਉਹਨਾਂ ਦੇ ਸਾਰੇ ਹੀ ਮਨੋਰਥ ਪੂਰੇ ਹੁੰਦੇ ਆ, ਕਿਉਂਕਿ ਉਹ ਸਤਿਗੁਰ ਜੀ ਦੀ ਉਹ ਅਕੱਥ, ਉਹ ਗੂਝ ਕਥਾ ਸੁਣਨ ਲੱਗ ਗਏ। ਕੀ ਕਹਿੰਦੇ? ਸਭ ਤੇ ਊਤਮ ਹਰ ਕੀ ਕਥਾ, ਨਾਮ ਸੁਣਤ ਦਰਦ ਦੁਖ ਲਥਾ। ਕਹਿੰਦੇ ਸਭ ਤੋਂ ਉੱਤਮ ਜਿਹੜੀ ਹੈ ਉਹ ਹਰੀ ਦੀ ਕਥਾ ਹੈ, ਜਿਹਨੂੰ ਸੁਣ ਕੇ ਦਰਦ ਤੇ ਦੁੱਖ, ਕਿਹੜਾ ਦਰਦ? ਹਉਮੈ ਦਾ ਦਰਦ, ਫੁਰਨਿਆਂ ਦਾ ਦਰਦ, ਅਤੇ ਦੁੱਖ ਕਿਹੜਾ? ਜੰਮਣ ਅਤੇ ਮਰਨ ਦਾ ਦੁੱਖ, ਜਿਹੜਾ ਕੋਈ ਪਤਾ ਨਹੀਂ ਕਦੋਂ ਸਵਾਸ ਖਤਮ ਹੋ ਜਾਣੇ, ਜੂਨਾਂ ਮਿਲ ਜਾਣੀਆਂ, ਇਹ ਖਤਮ ਹੋ ਜਾਂਦਾ। ਹੁਣ ਆਪਾਂ ਕਹਾਂਗੇ ਹਰੀ ਦੀ ਕਥਾ ਸਭ ਤੋਂ ਉੱਤਮ ਹੈ, ਤੇ ਹਰੀ ਦੀ ਕਥਾ ਹੈ ਕਿਹੜੀ? ਕਹਿੰਦੇ ਹਰ ਕੀ ਕਥਾ ਅਨਾਹਦ ਬਾਣੀ। ਜਿਹੜੀ ਅਨਹਦ ਬਾਣੀ ਹੈ ਉਸ ਨੂੰ ਖਿਤਾਬ ਹੈ, ਇਹ ਹਰ ਦੀ ਕਥਾ ਹੈ। ਫਿਰ ਇਹ ਚੱਲਦੀ ਕਿੱਥੇ ਕੁ ਹੈ? ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਆ, ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉਥੇ ਅਨਹਦ ਸ਼ਬਦ ਵਜੈ ਦਿਨ ਰਾਤੀ, ਗੁਰਮਤੀ ਸ਼ਬਦ ਸੁਣਾਵਣਿਆ। ਜੇ ਤੁਸੀਂ ਵੀ ਇਹ ਕਥਾ ਸੁਣਨੀ ਹੈ ਗੁਰਬਾਣੀ, ਗੁਰੂ ਕਹਿੰਦੇ ਐ, ਕਹਿੰਦੇ ਫਿਰ ਨੌ ਦਰਾਂ ਤੋਂ ਆਪ ਦੀ ਸੁਰਤ ਨੂੰ, ਵਿਵੇਕਤਾ ਨੂੰ, ਚਿੱਤ ਨੂੰ ਥੋੜ੍ਹਾ ਜਿਹਾ ਉੱਪਰ ਚੱਕ ਲਓ ਦਸਵੇਂ ਵਾਲੇ ਪਾਸੇ। ਦਸਵਾਂ ਕੀ ਹੈ? ਜਿੱਥੇ ਕੋਈ ਵਿਚਾਰ ਨਹੀਂ, ਆਕਾਰ ਨਹੀਂ। ਪੌਣ ਪਾਣੀ ਅਗਣੀ ਬਿਸਰਾਓ, ਤਹੀਂ ਨਿਰੰਜਨ ਸਾਚਾ ਨਾਉ। ਜਿੱਥੇ ਨਾ ਪੌਣ ਹੈ, ਨਾ ਪਾਣੀ ਹੈ, ਨਾ ਅਗਨੀ ਹੈ, ਨਾ ਕੋਈ ਆਕਾਰ ਹੈ, ਉਹ ਨੌ ਦਰਵਾਜ਼ਿਆਂ ਤੋਂ ਉੱਪਰ ਜਿੱਥੇ ਸਾਡਾ ਚੇਤਨਾ ਜਾਏਗੀ। ਨੌ ਦਰ ਠਾਕੇ ਧਾਵਤ ਰਹਾਏ, ਦਸਵੇਂ ਨਿਜ ਘਰ ਵਾਸਾ ਪਾਏ, ਉਥੇ ਅਨਹਦ ਸ਼ਬਦ ਵਜੈ ਦਿਨ ਰਾਤੀ। 24 ਘੰਟੇ ਚੱਲਦਾ ਪਿਆ, ਇੱਕ ਖਿੰਨ ਵੀ ਨਹੀਂ ਬੰਦ ਹੁੰਦਾ। ਤਾਂ ਹੀ ਤਾਂ ਸਾਨੂੰ ਕਹਿੰਦੇ ਆ ਤੁਸੀਂ ਆਪ ਦੀ ਕਾਇਆ ਦੇ ਵਿੱਚ ਨਿਜ ਘਰ ਲੱਭੋ, ਨਿਜ ਮਹਿਲ ਲੱਭੋ। ਤੁਸੀਂ ਅੰਦਰ ਦੇ ਨਿਜ ਘਰ ਮਹਿਲ ਦੇ ਵਿੱਚ ਬੈਠੇ ਨਹੀਂ ਤੇ ਤੁਹਾਨੂੰ ਸੁੱਖ ਕਿੱਥੋਂ ਆਉਣਾ? ਤੁਸੀਂ ਰੋਜ਼ ਪੜ੍ਹਦੇ ਹੋ, ਨਿਜ ਘਰ ਮਹਿਲ ਪਾਵੋ ਸੁਖ ਸਹਜੇ, ਬਹੁਰ ਨਾ ਹੋਈ ਗੋ ਫੇਰਾ। ਤੇ ਕਿੰਨੇ ਕੁ ਗੁਰਮੁਖ ਇੱਥੇ ਬੈਠੇ ਸੰਗਤ ਜਿਨ੍ਹਾਂ ਨੇ ਆਪ ਦਾ ਨਿਜ ਘਰ ਤੇ ਮਹਿਲ ਲੱਭ ਲਿਆ, ਜਿਨ੍ਹਾਂ ਦਾ ਵਾਸਾ ਚੌਥੀ ਸੁੰਨ ਵਿੱਚ ਹੋ ਗਿਆ, ਜਿਨ੍ਹਾਂ ਦਾ ਵਾਸਾ ਵਿਚਾਰਾਂ ਤੋਂ ਰਹਿਤ ਅਵਸਥਾ ਵਿੱਚ ਹੋ ਕੇ ਅਨਹਦ ਬਾਣੀ ਨੂੰ ਸੁਣਨ ਲੱਗ ਗਿਆ। ਤੇ ਆਪਾਂ ਦੇਖਾਂਗੇ ਗੁਰਮੁਖੋ ਬਹੁਤ ਥੋੜ੍ਹੇ, ਬਹੁਤ ਵਿਰਲੇ, ਕਿਉਂਕਿ ਸਾਰੇ ਗੁਰਮੁਖ ਤਾਂ ਇਹੀ ਜ਼ਿਆਦਾਤਰ ਕਹਿੰਦੇ ਆ ਵੀ ਸਾਡੇ ਤਾਂ ਹਜੇ ਵਿਚਾਰ ਹੀ ਨਹੀਂ ਰੁਕਦੇ, ਸਾਨੂੰ ਤਾਂ ਹਜੇ ਨਾਮ ਹੀ ਨਹੀਂ ਜਪਣਾ ਆਉਂਦਾ, ਸਾਡਾ ਤਾਂ ਹਜੇ ਗੁਰਮੁਖੋ ਮਨ ਹੀ ਨਹੀਂ ਠਹਿਰਦਾ, ਸਾਡਾ ਤਾਂ ਧਿਆਨ ਹੀ ਨਹੀਂ ਲੱਗਦਾ ਤੇ ਅੰਦਰਲੀ ਅਵਸਥਾ ਸਾਨੂੰ ਨਹੀਂ ਭੇਤ ਆਉਂਦਾ।
ਸੋ ਤਾਂ ਸਾਨੂੰ ਫਿਰ ਕਬੀਰ ਸਾਹਿਬ ਜੀ ਨੇ ਕਿਹਾ ਹੈ, ਸਭ ਤੋਂ ਪਹਿਲਾਂ ਜਿਹੜਾ ਤੁਸੀਂ ਗੁਰੂ ਦੇ ਮੰਤਰ ਦੇ ਨਾਲ ਯੁੱਧ ਕਰੋ। ਗੁਰਮੰਤਰ ਦੇ ਨਾਲ ਯੁੱਧ ਕੀਤੇ ਤੋਂ ਬਿਨਾਂ ਤੁਹਾਡਾ ਇਹ ਪੰਜਾਂ ਦੂਤਾਂ ਨੇ ਖਹਿੜਾ ਨਹੀਂ ਛੱਡਣਾ। ਪੁਸਤਕ ਪਾਠ ਵਿਆਕਰਨ ਬਖਾਣੈ, ਸੰਧਿਆ ਕਰਮ ਤਿਕਾਲ ਕਰੈ, ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, RAM ਨਾਮ ਬਿਨ ਉਰਜ ਮਰੈ। ਉਸ ਤਰ੍ਹਾਂ ਭਾਵੇਂ ਤੂੰ ਪੁਸਤਕਾਂ ਪੜ੍ਹ ਲੈ, ਭਾਵੇਂ ਪਾਠ ਪੜ੍ਹੀ ਜਾ, ਭਾਵੇਂ ਵਿਆਕਰਨ ਕਰ ਲੈ, ਟੀਕੇ ਪੜ੍ਹ ਲੈ, ਸਾਹਿਤ ਪੜ੍ਹ ਲੈ, ਪਰ ਜਿੰਨੀ ਦੇਰ ਤੱਕ ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, ਤੇਰੀ ਮੁਕਤੀ ਨਹੀਂ ਹੁੰਦੀ। ਮੁਖ ਤੇ ਪੜਤਾ ਟੀਕਾ ਸਾਹਿਤ, ਹਿਰਦੇ RAM ਨਹੀਂ ਪੂਰਨ ਰਹਿਤ। ਮਹਾਰਾਜ ਕਹਿੰਦੇ ਮੁਖੋਂ ਟੀਕਾ ਪੜ੍ਹ ਲੈ, ਵਿਆਕਰਨ ਪੜ੍ਹ ਲੈ, ਕਿਤਾਬਾਂ ਪੜ੍ਹ ਲੈ, ਪਾਠ ਕਰੀ ਜਾ, ਪਰ ਹਿਰਦੇ ਵਿੱਚ RAM ਤਾਂ ਨਹੀਂ ਨਾ ਪ੍ਰਗਟ ਹੋਇਆ, ਮਨ ਦੇ ਵਿੱਚ ਉਹ RAM ਦੀ ਜੋਤ ਦਾ ਅੰਸ਼ ਦੇ ਦਰਸ਼ਨ ਤਾਂ ਨਹੀਂ ਹੋਏ, ਉਹ RAM ਦੀ ਕਥਾ, ਹਰੀ ਦੀ ਕਥਾ ਸੁਣੀ ਤਾਂ ਨਹੀਂ ਨਾ, ਤੇ ਫਿਰ ਤਾਂ ਇਕੱਲਾ ਅੱਖਰੀ ਗਿਆਨ ਹੀ ਹੈ। ਅੱਖਰਾਂ ਦੇ ਵਿੱਚ ਉਲਝ ਉਲਝ ਕੇ ਦੂਸਰੇ ਦੇ ਨਾਲ ਵਾਦ ਵਿਵਾਦ ਤਾਂ ਕਰ ਸਕਦਾ ਹੈ, ਪਰ ਅਨੁਭਵ ਨਹੀਂ ਕੋਈ ਹੈਗਾ। ਉੱਥੇ ਕਹਿ ਦੇਗਾ ਜੀ ਤੁਸੀਂ ਸਿਹਾਰੀ ਗਲਤ ਬੋਲਤੀ, ਤੁਸੀਂ ਬਿਹਾਰੀ ਗਲਤ ਬੋਲਤੀ, ਆਹ ਅੱਖਰ ਦਾ ਮਤਲਬ ਐ ਨਹੀਂ ਸੀ, ਤੁਸੀਂ ਇਹਦਾ ਅਰਥ ਗਲਤ ਕੱਢ ਦਿੱਤਾ। ਇਹ ਚੀਜ਼ਾਂ ਜ਼ਰੂਰ ਕਰ ਸਕਦਾ ਦੁਨਿਆਵੀ ਵਿਗਿਆਨੀ, ਪਰ ਉਹਨੇ ਨਾ ਆਪ ਦੇ ਅੰਦਰ ਨਾਮ ਨੂੰ ਅਨੁਭਵ ਕੀਤਾ, ਨਾ ਉਹਦਾ ਪ੍ਰੈਕਟੀਕਲ ਹੈ, ਨਾ ਕੋਈ ਉਹਨੇ ਅਨਹਦ ਬਾਣੀ ਸੁਣੀ ਹੈ, ਤੇ ਨਾ ਕੋਈ ਉਹਨੂੰ ਅੰਦਰੋਂ ਅੰਮ੍ਰਿਤ ਰਸ ਆਇਆ। ਕੇਵਲ ਗਿਆਨ ਦੇ ਆਧਾਰ ਦੇ ਉੱਪਰ ਵਾਦ ਵਿਵਾਦ ਕਰਨਾ, ਇਸ ਨੂੰ ਕਹਿੰਦੇ ਜਿਨੀ ਗੁਰਮੁਖ ਨਾਮ ਨਾ ਬੂਝਿਆ ਮਰ ਜਨਮੈ ਆਵੈ ਜਾਏ। ਉਧਰੋਂ ਤਾਂ ਕਹਿੰਦਾ ਮੈਂ ਗੁਰਮੁਖ ਹਾਂ, ਮੈਨੂੰ ਗਿਆਨ ਆਉਂਦਾ ਹੈ, ਵਿਆਕਰਨ ਆਉਂਦੀ ਹੈ, ਟੀਕੇ ਪੜ੍ਹੇ ਹੈ, ਸਾਹਿਤ ਪੜ੍ਹਿਆ ਹੈ, ਪਰ ਨਾਮ ਨਹੀਂ ਬੁੱਝਿਆ। ਉਹ ਨਾਮ ਕਿੱਥੇ ਹੈ? ਕਹਿੰਦੇ ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਮੈਂ ਇਸ ਕਾ ਵਿਸਰਾਮ। ਦੇਹੀ ਦੇ ਵਿੱਚ ਵਿਸ਼ਰਾਮ ਕੀਤਾ ਹੋਇਆ ਉਸ ਨਾਮ ਨੇ। ਏਕ ਸ਼ਬਦ ਮੇਰੇ ਪ੍ਰਾਣ ਬਸਤ ਹੈ, ਬਹੁੜ ਜਨਮ ਨਾ ਆਵਾਂ। ਉਹ ਸ਼ਬਦ ਜਿਹੜਾ ਸਾਡੀ ਕਾਇਆ ਦੇ ਅੰਦਰ ਹੈ, ਉਹ ਸ਼ਬਦ ਸੰਸਾਰ ਦੀ ਭਾਸ਼ਾ ਤੋਂ ਬਿਨਾਂ ਵੱਜਦਾ ਹੈ। ਨਾ ਤਾਂ ਉਹ ਸੰਸਾਰ ਦੀ ਭਾਸ਼ਾ ਵਿੱਚ ਹੈ, ਨਾ ਉਹ ਲਿਖਣ ਪੜ੍ਹਨ ਵਿੱਚ ਆਉਂਦਾ ਹੈ। ਉਹ ਕਿਵੇਂ ਦਾ ਹੈ? ਕਹਿੰਦੇ ਤਿਸ ਰੂਪ ਨਾ ਰੇਖ ਅਨਾਹਦ ਵਾਜੈ, ਸ਼ਬਦ ਨਿਰੰਜਣ ਕੀਆ। ਤਾਂ ਫਿਰ ਹੋਰ ਖੋਲ ਦਿੱਤਾ ਕਬੀਰ ਸਾਹਿਬ ਨੇ, 52 ਅੱਛਰ ਲੋਕ ਤ੍ਰੈ ਸਭ ਕਿਛ ਇਨਹੀ ਮਾਹੇ। ਕਹਿੰਦੇ ਤ੍ਰੈ ਗੁਣ ਸੰਸਾਰ ਹੈ, ਤਿੰਨਾਂ ਗੁਣਾਂ ਦਾ ਸੰਸਾਰ ਹੈ, ਇਹਦੇ ਵਿੱਚ 52 ਅੱਖਰਾਂ ਦੀ ਭਾਸ਼ਾ ਚੱਲਦੀ ਹੈ।
52 ਅੱਛਰ ਲੋਕ ਤ੍ਰੈ ਸਭ ਕਿਛ ਇਨਹੀ ਮਾਹੇ, ਇਹ ਅੱਖਰ ਖਿਰ ਜਾਏਂਗੇ ਉਹ ਅੱਖਰ ਇਨਮੈ ਨਾਹੇ। ਸਮਾਂ ਪੈਣ ਤੇ ਇਹ ਭਾਸ਼ਾ ਖਤਮ ਹੋ ਜਾਂਦੀ ਹੈ। ਜਦੋਂ ਪਰਲੋ ਆਉਂਦੀ ਹੈ, ਸਦੀਆਂ ਬਦਲਦੀਆਂ ਨੇ, ਬੜੀਆਂ ਵੱਡੀਆਂ ਵੱਡੀਆਂ ਜਿਹੜੀਆਂ ਇੱਥੇ ਮਹਾਰਾਜ ਨੇ ਜਾਤਾਂ ਮਜ਼ਹਬ ਪ੍ਰਗਟ ਕੀਤੇ ਆ, ਉਹ ਖਤਮ ਹੁੰਦੇ ਆ, ਨਵੇਂ ਆਉਂਦੇ ਆ ਤੇ ਭਾਸ਼ਾ ਖਿਰ ਜਾਂਦੀ ਹੈ। ਪਰ ਜਿਹੜਾ ਉਹ ਇੱਕ ਸ਼ਬਦ ਪ੍ਰਾਣਾਂ 'ਚ ਵਸਦਾ ਹੈ, ਜਿਹੜਾ ਇੱਕ ਸ਼ਬਦ ਘਟ ਘਟ ਵਿੱਚ ਵਸਦਾ ਹੈ, ਉਹ ਨਹੀਂ ਵੱਜਣੋਂ ਬੰਦ ਹੁੰਦਾ। ਜਿਸ ਨੂੰ ਗੁਰੂ ਨਾਨਕ ਦੇਵ ਕਹਿੰਦੇ ਨੇ, ਭੁਗਤ ਗਿਆਨ ਦਇਆ ਭੰਡਾਰਨ ਘਟ ਘਟ ਵਾਜੈ ਨਾਦ। ਨਾਦ ਉਵੇਂ ਦਾ ਉਵੇਂ ਹੀ ਵੱਜਦਾ ਰਹਿੰਦਾ ਹੈ। ਤੇ ਜਿਨ੍ਹਾਂ ਨੇ ਉਸ ਨਾਦ ਦੇ ਨਾਲ ਆਪਦੀ ਸੁਰਤ ਜੋੜ ਲਈ, ਉਹ ਵੀ ਉਹ ਨਾਦ ਦੇ ਸਮਾਨ ਅਮਰ ਹੋ ਜਾਂਦੇ ਹੈ। ਉਹ ਨਾਦ ਦੇ ਨਾਲ ਸੁਰਤੀ ਕਿੱਥੇ ਜਾ ਕੇ ਜੁੜਦੀ ਹੈ? ਤਾਂ ਜਪਜੀ ਸਾਹਿਬ ਕਹਿੰਦੇ ਆ, ਜੇ ਜੋੜਨੀ ਆ ਨਾਦ ਦੇ ਨਾਲ ਸੁਰਤ ਤਾਂ ਗਿਆਨ ਖੰਡ ਵਿੱਚ ਆ ਜਾ। ਕਿਉਂਕਿ ਗੁਰਮੁਖੋ ਜਪਜੀ ਸਾਹਿਬ ਆਪਾਂ ਪੜਾਂਗੇ ਨਾ, ਜੇ ਤਾਂ ਰੱਟੇ ਦੇ ਨਾਲ ਪੜੋਗੇ, 5-7 ਮਿੰਟ ਵਾਲੇ ਹਿਸਾਬ ਨਾਲ ਪੜੋਗੇ, ਫਿਰ ਤਾਂ ਕੱਖ ਨਹੀਂ ਸਮਝ ਆਉਂਦਾ। ਜਪਜੀ ਸਾਹਿਬ ਦੇ ਵਿੱਚ 4 ਖੰਡ ਤੇ ਪੰਜਵਾਂ ਸੱਚਖੰਡ, ਇਹ 4-5 ਖੰਡ ਪੂਰੇ ਖੋਲ੍ਹ ਕੇ ਦੱਸਿਆ ਵੀ ਜਿਵੇਂ ਜਿਵੇਂ ਸੁਰਤੀ ਸ਼ਬਦ ਦਾ ਅਭਿਆਸ ਕਰਕੇ ਕਿਵੇਂ ਕਿਵੇਂ ਸਰੀਰ ਤੋਂ ਉੱਪਰ ਨਿਕਲ ਕੇ ਇਹਨਾਂ ਖੰਡਾਂ ਨੂੰ ਪਾਰ ਕਰਕੇ ਸੱਚਖੰਡ 'ਚ ਪਹੁੰਚਦੀ ਹੈ। ਧਰਮ ਖੰਡ ਹੈ, ਗਿਆਨ ਖੰਡ ਹੈ, ਸਰਮ ਖੰਡ ਹੈ, ਕਰਮ ਖੰਡ ਹੈ, ਫਿਰ ਸੱਚਖੰਡ ਹੈ। ਹੁਣ ਮਹਾਰਾਜ ਕਹਿੰਦੇ ਹੈ, ਜੇ ਨਾਦ ਨੂੰ ਸੁਣਨਾ ਹੈ ਤਾਂ ਕਿੱਥੇ ਆ ਜਾ? ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੈ ਨਾਦ ਵਿਨੋਦ ਕੋੜ ਆਨੰਦ। ਗਿਆਨ ਖੰਡ ਦੇ ਵਿੱਚ ਆ ਕੇ ਸੁਣ, ਕਿੰਨੀ ਉੱਚੀ ਉੱਚੀ ਨਾਦ ਦਾ ਆਨੰਦ ਵੱਜ ਰਿਹਾ। ਉਹ ਉਸ ਨਾਦ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਤੇ ਉਹ ਗਿਆਨ ਖੰਡ ਕਿੱਥੇ ਹੈ? ਕਹਿੰਦੇ ਜਿੱਥੇ ਨਾ 9 ਦਰਵਾਜ਼ੇ ਹੈ, ਨਾ ਵਿਚਾਰ ਹੈ, ਨਾ ਆਕਾਰ ਹੈ। ਮਹਾਰਾਜ ਕਹਿੰਦੇ 9 ਦਰਵਾਜ਼ਿਆਂ ਤੋਂ ਉੱਪਰ ਹੈ। ਸੁਨ ਸਮਾਦ ਅਨਹਤ ਤਹਿ ਨਾਦ, ਕਹਿਣ ਨਾ ਜਾਈ ਅਚਰਜ ਵਿਸਮਾਦ। ਸੁਨ ਸਮਾਦ ਹੈ, ਉੱਥੇ ਕੋਈ ਵਿਚਾਰ ਨਹੀਂ, ਕੋਈ ਆਕਾਰ ਨਹੀਂ। ਇਸ ਕਾਇਆ ਦੇ ਵਿੱਚ ਹੁੰਦਿਆਂ ਵੀ ਸਾਨੂੰ ਪਤਾ ਨਹੀਂ ਲੱਗਦਾ ਵੀ ਆਪਾਂ ਕਾਇਆ 'ਚ ਬੈਠੇ ਹਾਂ। ਸੁਨ ਸਮਾਦ, ਸੁਨ ਸੁਨ ਕਹੈ ਸਭ ਕੋਈ, ਅਨਹਤ ਸੁਨ ਕਹਾਂ ਤੇ ਹੋਈ। ਅਨਹਤ ਸੁਨ ਰਤੇ ਸੇ ਕੈਸੇ, ਜਿਸ ਤੇ ਉਪਜੇ ਤਿਸ ਹੀ ਜੈਸੇ। ਜਿਹੜਾ ਗਿਆਨੀ ਹੈ ਉਹਨੂੰ ਨਾ ਸੁਨ ਦੀ ਸਮਝ ਆਏਗੀ, ਨਾ ਉਹਨੂੰ ਨਾਦ ਦੀ ਸਮਝ ਆਏਗੀ, ਨਾ ਉਹਨੂੰ ਅਨਹਦ ਬਾਣੀ ਦੀ ਸਮਝ ਆਏਗੀ, ਕਿਉਂਕਿ ਉਹ ਪ੍ਰੈਕਟੀਕਲ ਨਹੀਂ ਕਰਦਾ, ਉਹ ਸਿਮਰਨ ਨਹੀਂ ਕਰਦਾ। ਜਿਹੜਾ ਜੀਵ ਸਿਮਰਨ ਨਹੀਂ ਕਰਦਾ, ਜਿਹੜਾ ਜੀਵ ਸੁਨ ਵਿੱਚ ਨਹੀਂ ਬੈਠਦਾ, ਉਹ ਪ੍ਰੈਕਟੀਕਲ ਨਹੀਂ, ਉਹ ਫਿਰ ਸਾਰੇ ਗਿਆਨ ਨੂੰ ਬਾਹਰ ਮੁਖੀ ਕਰ ਦਿੰਦਾ ਹੈ।
ਹੁਣ ਜਿਵੇਂ ਜਿਹੜੇ ਗੁਰਮੁਖ ਨਾਮ ਜਪਦੇ ਆ ਨਾ ਜੀ, ਉਹਨਾਂ ਦੇ ਮੁਖ ਦੇ ਵਿੱਚ ਮਿੱਠਾ ਅੰਮ੍ਰਿਤ ਰਸ ਰਸਕ ਰਸਕ ਕੇ ਆਉਂਦਾ ਹੈ। ਜੋ ਗੁਰਬਾਣੀ ਗੁਰੂ ਗੱਲ ਕਹਿੰਦੇ ਆ, ਗੁਰ ਮੰਤਰ ਦ੍ਰਿੜਾਏ ਹਰ ਰਸਕ ਰਸਾਏ, ਹਰ ਅੰਮ੍ਰਿਤ ਹਰ ਮੁਖ ਚੋਏ ਜੀਓ। ਹੁਣ ਜੇ ਉਹਨਾਂ ਦੇ ਮੁਖ ਦੇ ਵਿੱਚ ਅੰਮ੍ਰਿਤ ਚੋਂਦਾ ਹੈ, ਜਿਹੜੇ ਗੁਰਮੰਤਰ ਨੂੰ ਦ੍ਰਿੜ ਕਰਦੇ ਆ, ਉਹ ਕਿੱਥੋਂ ਅੰਮ੍ਰਿਤ ਆਉਂਦਾ? ਕਹਿੰਦੇ ਅੰਤਰ ਖੂੰਟਾ ਅੰਮ੍ਰਿਤ ਭਰਿਆ, ਸਬਦੇ ਕਾਢ ਪੀਐ ਪਨਿਹਾਰੀ। ਹੁਣ ਜਿਹਨੇ ਅੰਮ੍ਰਿਤ ਨਹੀਂ ਪੀਤਾ ਉਹਨੇ ਅੰਮ੍ਰਿਤ ਕਹਿ ਦੇਣਾ ਜੀ ਦੇਖੋ ਜੇ ਕੋਈ ਲੱਕੜ ਦਾ ਕੰਮ ਕਰਦਾ ਉਹਨੂੰ ਲੱਕੜ ਦਾ ਕੰਮ ਕਰਦਿਆਂ ਕਿੰਨਾ ਆਨੰਦ ਆਉਂਦਾ, ਉਹੀ ਅੰਮ੍ਰਿਤ ਹੈ। ਜੇ ਕੋਈ ਗਿਆਨੀ ਗਿਆਨ ਕਰਦਾ ਉਹਨੂੰ ਕਿੰਨਾ ਅੰਮ੍ਰਿਤ ਆਨੰਦ ਆਉਂਦਾ, ਉਹੀ ਅੰਮ੍ਰਿਤ ਹੈ। ਜੇ ਕੋਈ ਖਿਡਾਰੀ ਖੇਡ ਖੇਡਦਾ ਉਹਨੂੰ ਕਿੰਨਾ ਆਨੰਦ ਆਉਂਦਾ, ਉਹੀ ਅੰਮ੍ਰਿਤ ਹੈ। ਭਾਵ ਜਿਹਦਾ ਪ੍ਰੈਕਟੀਕਲ ਨਹੀਂ ਉਹਨੇ ਇਸੇ ਹੀ ਬਾਣੀ ਨੂੰ ਬਾਹਰ ਮੁਖੀ ਦੇ ਆਨੰਦ ਨਾਲ ਜੋੜ ਦੇਣਾ, ਉਹਨੇ ਅੰਮ੍ਰਿਤ ਗਿਆਨ ਨੂੰ ਕਹਿ ਦੇਣਾ, ਉਹਨੇ ਅੰਮ੍ਰਿਤ ਜਿਹੜਾ ਹੈ ਪੜ੍ਹਨ ਨੂੰ ਕਹਿ ਦੇਣਾ। ਉਹਨੇ ਕਹਿਣਾ ਵੀ ਬਸ ਤੁਸੀਂ ਕਿਰਤ ਕਰੋ, ਤੁਸੀਂ ਜਿਹੜਾ ਹੈ ਜ਼ਮੀਨ ਪੈਲੀ ਸਹੀ ਵਾਹੋ, ਆਪਦੀ ਦੁਕਾਨ 'ਤੇ ਬੈਠੋ ਤੇ ਉੱਥੋਂ ਜਿਹੜਾ ਮਾੜਾ ਮੋਟਾ ਪੈਸਾ ਬਚਦਾ ਦੂਸਰਿਆਂ ਦੇ ਵਿੱਚ ਵੰਡ ਦਿਓ, ਬਸ ਇਹੀ ਸੰਤ ਹੁੰਦਾ। ਉਹ ਗੁਰਮੁਖੋ, ਕਿਰਤ ਤਾਂ ਅੱਜ ਸਾਰਾ ਸੰਸਾਰ ਕਰਦਾ ਪਿਆ। ਸਾਡੇ ਭਾਰਤ ਦੇਸ਼ ਦੇ ਵਿੱਚ ਗੁਜਰਾਤ ਨਾਮ ਦੀ ਸਟੇਟ ਹੈ, ਪੂਰੇ ਵਰਲਡ ਦੇ ਵਿੱਚ ਗੁਜਰਾਤੀ ਮੰਨੇ ਹੋਏ ਆ ਵੀ ਜਿੰਨਾ ਬਿਜ਼ਨਸ, ਜਿੰਨਾ ਪੈਸਾ ਉਹ ਬਚਾ ਕੇ ਉਹ ਚੰਗੇ ਤਰੀਕੇ ਦੇ ਨਾਲ ਖੇਡ ਖੇਡਦੇ ਆ, ਕੋਈ ਨਹੀਂ ਖੇਡ ਸਕਦਾ। ਤੇ ਫਿਰ ਗੁਜਰਾਤੀਆਂ ਕੋਲ ਰੱਬ ਤਾਂ ਲੱਭਿਆ ਨਹੀਂ ਲੱਭਦਾ। ਕਿਰਤ ਕਰਨ ਨਾਲ ਵੀ ਕਦੇ ਰੱਬ ਮਿਲਿਆ? ਮਹਾਰਾਜ ਸੱਚੇ ਪਾਤਸ਼ਾਹ ਕੀ ਕਹਿੰਦੇ ਆ, ਕਰਮੀ ਸਹਿਜ ਨਾ ਉਪਜੈ ਵਿਣ ਸਹਿਜੇ ਸਹਿਸਾ ਨਾ ਜਾਏ, ਨ ਜਾਏ ਸਹਿਸਾ ਕਿਤੇ ਸੰਜਮ ਰਹੇ ਕਰਮ ਕਮਾਏ, ਸਹਿਸੇ ਜੀਉ ਮਲੀਨ ਹੈ ਕਿਤ ਸੰਜਮ ਧੋਤਾ ਜਾਏ, ਮਨ ਧੋਵੋ ਸ਼ਬਦ ਲਾਗੋ ਹਰ ਸਿਉ ਰਹੋ ਚਿਤ ਲਾਏ। ਮਹਾਰਾਜ ਕਹਿੰਦੇ ਕਰਮ ਦੇ ਨਾਲ ਵੀ ਕਿਤੇ ਸਹਿਜ ਪ੍ਰਗਟ ਹੁੰਦੀ ਹੈ। ਕਰਮ ਤਾਂ ਪਸ਼ੂ ਪੰਛੀ ਕਰ ਰਹੇ ਹੈ, ਕਿੰਨਾ ਸੋਹਣਾ ਕਰਮ ਕਰਦੇ ਹੈ, ਕਿਸੇ ਦਾ ਦਿਲ ਨਹੀਂ ਦੁਖਾਉਂਦੇ, ਰੁੱਖਾ ਸੁੱਖਾ ਖਾਂਦੇ ਹੈ, ਕਿਸੇ ਨੂੰ ਤੰਗ ਨਹੀਂ ਕਰਦੇ, ਕੋਈ ਕੱਪੜਾ ਨਹੀਂ ਪਹਿਨਦੇ, ਕੋਈ ਏਸੀ ਹੀਟਰ ਨਹੀਂ ਲਾਉਂਦੇ, ਕੋਈ ਖੁੱਡਾਂ 'ਚ ਰਹਿੰਦਾ, ਕੋਈ ਆਲ੍ਹਣਿਆਂ 'ਚ ਰਹਿੰਦਾ। ਕਿੰਨਾ ਸੋਹਣਾ ਕਰਮ ਕਰ ਰਹੀ ਹੈ 84 ਲੱਖ ਜੂਨ। ਕੋਈ ਵਾਤਾਵਰਨ ਨੂੰ ਨੁਕਸਾਨ ਨਹੀਂ ਪਹੁੰਚਾਉਂਦੇ, ਕੋਈ ਸਰਹੱਦਾਂ ਨਹੀਂ ਵੰਡਦੇ, ਕੋਈ ਡੈਮ ਨਹੀਂ ਬਣਾਉਂਦੇ, ਕੋਈ ਮਾੜਾ ਨਹੀਂ ਕਰਦੇ। ਤੇ ਗੁਰਮੁਖੋ ਜੇ ਰੱਬ ਮਿਲ ਜਾਵੇ ਤਾਂ ਉਹਨਾਂ ਨੂੰ ਮਿਲਿਓ, ਸਾਡੇ ਤੋਂ ਸੋਹਣਾ ਕਿਰਤ ਕਰਦੇ ਆ। ਵਪਾਰੀਆਂ ਨੂੰ ਰੱਬ ਮਿਲ ਜਾਵੇ, ਖੇਤੀ ਕਰਨ ਵਾਲਿਆਂ ਨੂੰ ਰੱਬ ਮਿਲ ਜਾਵੇ। ਡੰਗਰ ਪਸ਼ੂ ਕਿੰਨੀ ਸੋਹਣੀ ਖੇਤੀ ਕਰਦਾ ਹੈ, ਉਹ ਹਲ ਵਾਹੁੰਦਾ ਵਾਹੁੰਦਾ ਜੇ ਕਿਤੇ ਥੱਕ ਜਾਵੇ, ਮਾਲਕ ਉਹਨੂੰ ਡੰਡਾ ਮਾਰੇ ਨਾ, ਉਹ ਬਜਾਏ ਰੋਸ ਕਰਨ ਦੇ ਹੋਰ ਭੱਜਦਾ। ਦੇਖੋ ਕਰਮ ਦੇ ਪ੍ਰਤੀ ਉਹਦਾ ਕਿੰਨਾ ਮੋਹ ਹੈ। ਤੇ ਕਰਮ ਕਰਿਆ ਰੱਬ ਥੋੜੀ ਨਾ ਮਿਲਦਾ ਹੈ। ਮਹਾਰਾਜ ਕਹਿੰਦੇ ਕਰਮ ਦੇ ਨਾਲ ਜਦੋਂ ਸ਼ਬਦ ਰੂਪੀ ਧਰਮ ਕਰੇਗਾ ਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਵਿਚਾਰਾਂ ਨੂੰ ਪਿੱਛੇ ਹਟਾਉਣਾ ਸਿੱਖੇਗਾ, ਉਸ ਵਕਤ ਮੈਂ ਤੇਰੀ ਘਟ 'ਚ ਪ੍ਰਗਟ ਹੋਊਂਗਾ।
ਕਰਮ ਧਰਮ ਤੁਮ ਚੌਪੜ ਸਾਜੋ, ਸਾਤ ਕਰੋ ਤੁਮ ਸਾਰੀ, ਕਾਮ ਕ੍ਰੋਧ ਲੋਭ ਮੋਹ ਜੀਤੋ, ਐਸੀ ਖੇਲ ਹਰ ਪਿਆਰੀ। ਜਦੋਂ ਕਰਮ ਦੇ ਨਾਲ ਸ਼ਬਦ ਦਾ ਜਾਪ ਕਰਨਾ ਸਿੱਖ ਗਿਆ, ਬਿਨ ਗੁਰ ਸ਼ਬਦ ਮੁਕਤ ਕਹਾਂ ਪ੍ਰਾਣੀ, RAM ਨਾਮ ਬਿਨ ਉਰਝ ਮਰੈ। RAM ਦੇ ਨਾਮ ਬਿਨ ਤਾਂ ਉਲਝ ਕੇ ਮਰ ਜਾਂਦਾ ਬੰਦਾ, ਉਹ ਫੁਰਨਿਆਂ 'ਚ ਹੀ ਰਹੀ ਜਾਂਦਾ, ਉਹਨੂੰ ਪਤਾ ਹੀ ਨਹੀਂ ਲੱਗਦਾ ਕੀ ਕਰਨਾ ਕੀ ਨਹੀਂ। ਇਧਰੋਂ ਸਵਾਸਾਂ ਦਾ ਧਨ ਖਤਮ ਹੋ ਜਾਂਦਾ ਤੇ ਜਮ ਆ ਕੇ ਉਹਦੇ ਸਿਰਹਾਣੇ ਕਹਿੰਦੇ ਆ, ਕਿਆ ਤੂੰ ਖੱਟਿਆ ਕਹਾਂ ਗਵਾਇਆ, ਚਲੋ ਸਤਾਬ ਦੀਵਾਨ ਬੁਲਾਇਆ, ਹਰ ਫੁਰਮਾਨ ਦਰਗਾਹ ਕਾ ਆਇਆ। ਇਧਰੋਂ ਪਤਾ ਹੀ ਨਹੀਂ ਲੱਗਿਆ ਵੀ ਸਵਾਸਾਂ ਦਾ ਧਨ ਖਤਮ ਹੋ ਗਿਆ ਤੇ ਪੰਜੇ ਕਹਿੰਦੇ ਵੀ ਚੱਲ ਭਾਈ ਕੀ ਖੱਟਿਆ ਕੀ ਗਵਾਇਆ, ਹਰੀ ਦਾ ਦਰਗਾਹ ਦੇ ਵਿੱਚੋਂ ਫਰਮਾਨ ਆਇਆ, ਦ੍ਰਿਸ਼ਟਮਾਨ ਸਰੀਰ ਤੋਂ ਤੂੰ ਰਹਿਤ ਹੋ ਚੁੱਕਿਆ, ਚੱਲ ਚੱਲੀਏ। ਖੁੱਲੀ ਗੰਢ ਉੱਠੋ ਲਿਖਿਆ ਆਇਆ RAM। ਉਹ ਲਿਖੀ ਹੋਈ ਚਿੱਠੀ ਦਿਖਾਉਂਦੇ ਆ ਵੀ ਗੰਢ ਖੁੱਲ ਚੁੱਕੀ ਹੈ ਸਵਾਸਾਂ ਦੀ ਨਾਭ ਕਮਲ ਤੋਂ, ਆਜੋ ਹੁਣ ਚੱਲੀਏ, RAM ਨੇ ਬੁਲਾਇਆ। ਫਿਰ ਉੱਥੇ ਤਾਂ ਹੀ ਸਾਨੂੰ ਅੱਜ ਯਾਦ ਕਰਾ ਰਹੇ ਆ, ਧਰਮ ਰਾਏ ਜੋ ਲੇਖਾ ਮੰਗੈ ਤੋ ਕਿਆ ਮੁਖ ਲੈ ਕੇ ਜਾਏਗਾ। ਤੇ ਫਿਰ ਇਹ ਨਾ ਨਾ ਹੋਵੇ ਵੀ ਨਾ ਤਾਂ ਅਸੀਂ ਅੰਮ੍ਰਿਤ ਰਸ ਪਾਇਆ, ਨਾ ਨਾਮ ਸੁਣਿਆ, ਨਾ ਨਿਜ ਘਰ ਚ ਗਏ, ਨਾ ਸੱਚ ਦੇ ਦਰਸ਼ਨ ਕੀਤੇ ਤੇ ਸਵਾਸਾਂ ਦਾ ਗੰਢ ਖੁੱਲ ਜਾਏ। ਮਹਾਰਾਜ ਕਹਿੰਦੇ ਜਿੰਨੀ ਹਰ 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 ਰਸ ਨਾਮ ਨਾ ਪਾਇਆ ਤੇ ਭਾਗਹੀਣ ਜਮ ਪਾਸ, ਤੇ ਫਿਰ ਤਾਂ ਜਮ ਲੈ ਜਾਣਗੇ ਸਾਨੂੰ। ਇਸ ਕਰਕੇ ਮਹਾਰਾਜ ਕਹਿੰਦੇ ਵੀ ਕਿਰਤ ਦੇ ਵਿੱਚ ਇੰਨਾ ਵੀ ਅੰਨਾ ਨਾ ਹੋ ਜਾ ਕਿ ਤੂੰ ਸ਼ਬਦ ਦਾ ਅਭਿਆਸ ਹੀ ਨਾ ਕਰੇ। ਤੇਰੇ ਅੰਦਰ ਲਗਾਤਾਰ ਉਹ ਅਨਹਦ ਨਾਦ ਵੱਜ ਰਿਹਾ ਹੈ, ਤੇਰੇ ਅੰਦਰ ਲਗਾਤਾਰ ਤੇਰੇ ਮਸਤਕ ਦੇ ਪਦਮ ਦੇ ਉੱਪਰ ਉਹ ਪ੍ਰਕਾਸ਼ ਰੂਪੀ ਸਤਿਗੁਰ ਬੈਠੇ ਆ। ਕਹਿੰਦੇ ਨਾ ਜੀ ਇਹਨੂੰ ਪਦਮ ਸ਼੍ਰੀ ਮਿਲਿਆ ਹੈ, ਤੇ ਪਦਮ ਸ਼੍ਰੀ ਕਿੱਥੇ ਜਾ ਕੇ ਮਿਲਦਾ ਹੈ? ਗੁਰਬਾਣੀ ਨੂੰ ਪੁੱਛੋ। ਕੀ ਕਹਿੰਦੇ? ਮਸਤਕ ਪਦਮ ਦੁਆਲੇ ਮਣੀ ਮਾਹੇ ਨਿਰੰਜਣ ਤ੍ਰੈ ਭਵਨ ਧਣੀ। ਜਿਹੜਾ ਮਸਤਕ ਦੇ ਪਦਮ ਤੇ ਜਾ ਕੇ ਸ਼੍ਰੀ ਨਿਰੰਕਾਰ ਨੂੰ ਮਿਲਦਾ ਉਹ ਪਦਮ ਸ਼੍ਰੀ ਹੁੰਦਾ। ਅੱਜ ਬਾਹਰੋਂ ਸਰਕਾਰਾਂ ਦੇ ਦਿੰਦੇ, ਕਹਿੰਦੇ ਪਦਮ ਸ਼੍ਰੀ ਮਿਲਿਆ ਇਹਨੂੰ ਜੀ। ਆਪਾਂ ਸੁਣਦੇ ਆ ਨਾ ਕਈ ਵਿਦਵਾਨਾਂ ਨੂੰ ਮਿਲਦਾ, ਵੱਡਿਆਂ ਵੱਡਿਆਂ ਨੂੰ ਮਿਲਦਾ, ਪਰ ਸੰਤ ਪਦਮ ਸ਼੍ਰੀ ਕਿੱਥੇ ਦਿੰਦੇ ਆ? ਜਿਹੜਾ ਮਸਤਕ ਦਾ ਪਦਮ ਹੈ, ਜਦੋਂ ਇਹਦੇ ਵਿੱਚ ਜਾ ਕੇ ਤਿੰਨਾਂ ਭਵਨਾਂ ਦੇ ਧਣੀ ਦੇ ਦਰਸ਼ਨ ਹੁੰਦੇ, ਉਹ ਪਦਮ ਸ਼੍ਰੀ ਹੋ ਜਾਂਦਾ ਹੈ। ਮਾਲਕ ਦਾ ਪਦਮ ਸਾਡੇ ਇੱਥੇ ਹੈ, ਉਹਦਾ ਮਸਤਕ ਦੇ ਉੱਪਰ ਸਾਡੇ ਪੈਰ ਰੱਖਿਆ ਹੋਇਆ ਹੈ। ਮਸਤਕ ਪਦਮ ਦੁਆਲੇ ਮਣੀ ਮਾਹੇ ਨਿਰੰਜਣ ਤ੍ਰੈ ਭਵਨ ਧਣੀ, ਪੰਚ ਸ਼ਬਦ ਨਿਰਮਾਇਲ ਵਾਜੇ ਢੁਲਕੇ ਚਵਰ ਸੰਖ ਘਣ ਗਾਜੇ। ਦੇਖੋ ਕੱਲੀ ਕੱਲੀ ਆਵਾਜ਼ ਦੱਸੀ ਹੈ, ਢੋਲਕੀਆਂ, ਚਵਰ, ਸੰਖ, ਘਣ, ਗਰਜ ਪੈਂਦੀ ਹੈ ਤੇਰੇ ਅੰਦਰ ਜਦੋਂ ਮਸਤਕ ਦੇ ਪਦਮ ਤੇ ਤੇਰੀ ਸੁਰਤੀ ਟਿਕਾਊ ਕਰਦੀ ਹੈ। ਜਿਹੜਾ ਪੰਜਾਂ ਸ਼ਬਦਾਂ ਦਾ ਧਾਰਨੀ ਆ ਉਹ ਪਦਮ ਸ਼੍ਰੀ ਹੈ। ਸੰਸਾਰ ਦੇ ਵਿੱਚੋਂ ਸੋਭਾ ਲੈਣੀ ਬਹੁਤ ਸੌਖੀ ਹੈ। ਚਾਰ ਵੋਟਾਂ ਪਵਾ ਦਿਓ, ਵੱਡੇ ਵੱਡੇ ਰਾਜਨੇਤਾ ਝੂਠੇ ਸੱਚੇ ਸਾਰਿਆਂ ਨੂੰ ਹੀ ਦੇ ਦਿੰਦੇ ਆ, ਪਰ ਕਿਤੇ ਗੁਰੂ ਦੇ ਕੋਲੋਂ ਪਦਮ ਸ਼੍ਰੀ ਲੈ ਕੇ ਦਿਖਾ, ਜਿੱਥੇ ਜਾ ਕੇ ਪੰਜਾਂ ਸ਼ਬਦਾਂ ਦੀ ਧੁਨ ਵੱਜਦੀ ਹੈ।
ਪੰਚ ਸ਼ਬਦ ਨਿਰਮਾਇਲ ਬਾਜੇ, ਢੁਲਕੇ ਚਵਰ ਸੰਖ ਘਣ ਗਾਜੇ। ਜਿੱਥੇ ਪੰਜਾਂ ਸ਼ਬਦਾਂ ਦੀ ਧੁਨ ਵੱਜਦੀ ਹੈ। ਤੇਰਾ ਜਨ ਨਿਰਤ ਕਰੈ ਗੁਣ ਗਾਵੈ, ਰਬਾਬ ਪਖਾਵਜ ਤਾਲ ਘੁੰਗਰੂ ਅਨਹਦ ਸ਼ਬਦ ਬਜਾਵੈ। ਇੰਨੀ ਖੇਡ ਖੋਲ ਖੋਲ ਕੇ ਦੱਸੀ ਆ ਗੁਰਬਾਣੀ 'ਚ, ਕਿੰਨਾ ਅਨਹਦ ਸ਼ਬਦਾਂ ਦਾ, ਕਿੰਨਾ ਅੰਮ੍ਰਿਤ ਰਸ ਦਾ, ਕਿੰਨਾ ਗੁਰਮੰਤਰ ਦਾ ਸਾਡੇ ਅੰਦਰ ਖਜ਼ਾਨਾ ਦੱਸਿਆ। ਸਾਨੂੰ ਸੰਤ ਸਿਪਾਹੀ ਬਣਾਇਆ। ਪਹਿਲੋਂ ਮਨ ਕਰਕੇ ਸੰਤ ਸਿਪਾਹੀ, ਫਿਰ ਤਨ ਕਰਕੇ ਸੰਤ ਸਿਪਾਹੀ। ਪਹਿਲੋਂ ਜਿਹੜਾ ਮਨ ਦਾ ਜਿੱਤਿਆ ਹੋਵੇਗਾ ਉਹੀ ਸੰਸਾਰ ਨੂੰ ਜਿੱਤੂਗਾ। ਜਿਹੜਾ ਮਨ ਕਰਕੇ ਨਹੀਂ ਜਿੱਤਿਆ, ਮਨ ਵਿੱਚ ਐਬ ਨੇ, ਦੂਸਰੇ ਨਾਲ ਈਰਖਾ ਕਰਦਾ, ਸਾਰਿਆਂ ਨੂੰ ਸਮਦ੍ਰਿਸ਼ਟੀ ਨਹੀਂ ਦੇਖਦਾ, ਉਹ ਤਾਂ ਜਦੋਂ ਉਹਨੂੰ ਰਾਜ ਦੇ ਦਿਓਗੇ ਧੜੇ ਬਣਾਊਗਾ। ਅੱਜ ਦੇਖਦੇ ਨਹੀਂ ਆਪਾਂ ਵਿਸ਼ਵਾਸ ਕਰਕੇ ਇਹਨਾਂ ਨੂੰ ਵੋਟਾਂ ਪਾਉਂਦੇ ਆ, ਚਾਹੇ ਪੰਜਾਬ ਹੈ, ਚਾਹੇ ਹਰਿਆਣਾ, ਚਾਹੇ ਕਿਤੇ ਵੀ ਦੇਖ ਲਓ, ਤੇ ਕਿਵੇਂ ਆਪਣੇ ਨਾਲ ਵਿਸ਼ਵਾਸਘਾਤ ਕਰਦੇ ਨੇ, ਕਿਵੇਂ ਨਸ਼ੇ ਦੀਆਂ ਲਹਿਰਾਂ ਚੱਲਦੀਆਂ, ਕਿਵੇਂ ਧੜੇ ਬਣਾਉਂਦੇ ਆ, ਕਿਉਂਕਿ ਇਹ ਮਨ ਕਰਕੇ ਖੋਟੇ ਆ। ਤੇ ਖਾਲਸੇ ਦੇ ਕੋਲ ਜਦੋਂ ਰਾਜ ਆਉਂਦਾ, ਖਾਲਸਾ ਉਹ ਛੇਵੇਂ ਪਾਤਸ਼ਾਹ ਨੇ ਜਿਹੜਾ ਅਕਾਲ ਤਖਤ ਸਾਹਿਬ ਬਣਾਇਆ ਨਾ ਸੰਤ ਸਿਪਾਹੀਆਂ ਦਾ, ਜਿਹੜੇ ਮਨੋਂ ਵੀ ਉਸ ਮਾਲਕ ਦੇ ਵਿੱਚ ਖਾਲਸ ਹੋ ਚੁੱਕੇ ਆ, ਉਹ ਤਨ ਕਰਕੇ ਫਿਰ ਖਾਲਸ ਰਾਜ ਕਰਦੇ ਆ। ਜਿਹੜਾ ਮਨ ਖੋਟਾ ਆ, ਅੰਦਰੋਂ ਮੈਲੇ ਬਾਹਰੋਂ ਨਿਰਮਲ, ਬਾਹਰੋਂ ਨਿਰਮਲ ਜੀਉ ਤੇ ਮੈਲੇ, ਤਿੰਨੀ ਜਨਮ ਜੂਏ ਹਾਰਿਆ। ਉਹ ਤਾਂ ਮੈਲ ਦੇ ਵਿੱਚ ਭਰੇ ਹੋਏ ਨੂੰ ਰਾਜ ਦਿਓਗੇ, ਉਹ ਦੂਜਿਆਂ ਨੂੰ ਵੀ ਮੈਲਾ ਕਰ ਦਊਗਾ। ਕਿਉਂਕਿ ਮਹਾਰਾਜ ਕਹਿੰਦੇ ਕੁੱਤਾ ਜਿੰਨਾ ਮਰਜ਼ੀ ਸਿਆਣਾ ਹੋਵੇ, ਉਹਨੇ ਚੱਕੀ ਨੂੰ ਚੱਟਣਾ ਹੀ ਚੱਟਣਾ ਹੈ। ਇਸ ਕਰਕੇ ਗੁਰਮੁਖੋ, ਸਭ ਤੋਂ ਪਹਿਲਾਂ ਮਨ ਕਰਕੇ ਅਸੀਂ ਸੰਤ ਸਿਪਾਹੀ ਬਣੀਏ, ਫਿਰ ਤਨ ਕਰਕੇ ਖੰਡੇ ਬਾਟੇ ਦੀ ਪੌਲ ਲੈ ਕੇ ਗੁਰੂ ਦੇ ਸਨਮੁਖ ਪੇਸ਼ ਹੋ ਕੇ ਫਿਰ ਅਸੀਂ ਸੰਸਾਰ ਦਾ ਕੋਈ ਨਾ ਕੋਈ ਭਲਾ ਕਰ ਸਕਦੇ। ਸੋ ਆਓ, ਜਿਹੜਾ ਆਪਾਂ ਮਨ ਦੇ ਵਿੱਚ ਵਿਚਾਰਾਂ ਫੁਰਨਿਆਂ ਦੀ ਮੈਲ ਭਰੀ ਹੋਈ ਹੈ, ਜਿਹੜੇ ਫੁਰਨੇ ਸਾਨੂੰ ਸੱਚ ਦੇ ਦਰਸ਼ਨ ਨਹੀਂ ਹੋਣ ਦੇ ਰਹੇ, ਉਹਨਾਂ ਫੁਰਨਿਆਂ ਦੀ ਮੈਲ ਨੂੰ ਮੱਤ ਦੇ ਵਿੱਚੋਂ ਖਤਮ ਕਰੀਏ। ਤੇ ਉਹ ਜਪਜੀ ਸਾਹਿਬ ਵਿੱਚ ਦੱਸਿਆ ਵੀ ਕਿਵੇਂ ਖਤਮ ਹੋਏਗੀ। ਭਰੀਏ ਮੱਤ ਪਾਪਾਂ ਕੈ ਸੰਗ, ਉਹ ਧੋਪੈ ਨਾਵੈ ਕੇ ਰੰਗ। ਤੇ ਆਓ ਆਪਾਂ ਨਾਮ ਦਾ ਜਸ ਕਰੀਏ। ਨੇਤਰ ਬੰਦ ਕਰਕੇ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਕਹਿੰਦੇ ਆ, ਗੁਣ ਗਾਵਤ ਤੇਰੀ ਉਤਰਸ ਮੈਲ, ਬਿਨਸ ਜਾਏ ਹਉਮੈ ਬਿਖ ਫੈਲ, ਹੋ ਅਚਿੰਤ ਬਸੈ ਸੁਖ ਨਾਲ, ਸਾਸ ਗਰਾਸ ਹਰ ਨਾਮ ਸਮਾਲ। ਸਾਸ ਗਰਾਸ ਆਪਾਂ ਨਾਮ ਜਪੀਏ, ਨੇਤਰ ਬੰਦ ਕਰਕੇ ਸਾਵਧਾਨ ਹੋ ਕੇ ਪ੍ਰਭ ਕੀ ਉਸਤਤ ਕਰੋ ਸੰਤ ਮੀਤ ਸਾਵਧਾਨ ਇਕਾਗਰ ਜੀ। ਤੇ ਵਾਰ-ਵਾਰ ਜਪਣਾ ਹੈ, ਬਾਰੰਗ ਬਾਰ ਬਾਰ ਪ੍ਰਭ ਜਪੀਐ। ਤੇ ਜਦੋਂ ਜਪਾਂਗੇ ਇੱਕ ਚਿੱਤ ਹੋ ਕੇ, ਉਹਦਾ ਫਲ ਕੀ ਮਿਲਣਾ? ਬਾਰੰਗ ਬਾਰ ਬਾਰ ਪ੍ਰਭ ਜਪੀਐ, ਪੀ ਅੰਮ੍ਰਿਤ ਇਹ ਮਨ ਤਨ ਤ੍ਰਪੀਐ। ਆਓ ਨੇਤਰ ਬੰਦ ਕਰਕੇ, ਕਿਸੇ ਨੇ ਵੀ ਲੋਕ ਲੱਜਾ ਸੰਗ ਸ਼ਰਮ ਦੇ ਵਿੱਚ ਐ ਨਹੀਂ ਵੀ ਚੁੱਪ ਕਰਕੇ ਬਹਿ ਜਾਣਾ।
ਸਾਰੀ ਸੰਗਤ ਨੇ ਨੇਤਰ ਬੰਦ ਰੱਖਣੇ ਆ ਤਾਂ ਕਿ ਸਾਡਾ ਮਨ ਜਦੋਂ ਅੱਖਾਂ ਖੋਲ੍ਹ ਲੈਂਦੇ ਆ ਨਾ ਤੇ ਬਾਹਰ ਮੁਖੀ ਫਿਰ ਖੱਬੇ ਸੱਜੇ ਦੇਖੀ ਜਾਂਦਾ। ਆਪਾਂ ਅੰਤਰਮੁਖੀ ਹੋਣਾ ਹੈ, ਕਿਉਂਕਿ ਅੰਦਰ ਜਾਵੇਗੀ ਸਾਡੀ ਸੁਰਤ ਤੇ ਅੰਦਰੋਂ ਫਿਰ ਖਜ਼ਾਨਾ ਪ੍ਰਗਟ ਹੁੰਦਾ ਨਾਮ ਦਾ। ਸੋ ਆਓ ਨੇਤਰ ਬੰਦ ਕਰਕੇ ਬੋਲ ਬੋਲ ਕੇ ਵਾਹਿਗੁਰੂ ਗੁਰਮੰਤਰ ਦਾ ਆਪਾਂ ਥੋੜੇ ਸਮੇਂ ਦੇ ਲਈ ਜਾਪ ਕਰੀਏ, ਫਿਰ ਅਕੱਥ ਦੀ ਕਹਾਣੀ ਨੂੰ ਦੁਬਾਰੇ ਦ੍ਰਿੜ ਕਰਦੇ ਹਾਂ। ਆਓ ਕਰੀਏ ਸ਼ੁਰੂ। ਵਾਹਿਗੁਰੂ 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 ਗੁਰੂ ਵਾਹਿਗੁਰੂ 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 ਵਾਹਿਗੁਰੂ।
Guru Waheguru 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 Waheguru. Guru Waheguru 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 Waheguru. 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 Waheguru.